ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਚਰਨ ਸ਼ਰਨ ਵਿੱਚੋਂ ਖਾਲਸਾ ਜੀ ਸਾਰੇ ਸੁੱਖ ਪ੍ਰਾਪਤ ਹੁੰਦੇ ਹਨ। ਸਾਰੇ ਹੀ ਅੰਮ੍ਰਿਤ ਜੇ ਸਤਿਗੁਰੂ ਦੀ ਪਾਵਨ ਪਵਿੱਤਰ ਬਾਣੀ ਵਿੱਚੋਂ ਪ੍ਰਾਪਤ ਹੁੰਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਤੋਂ ਖਾਲਸਾ ਜੀ ਕਲਿਆਣ ਦਾ ਰਸਤਾ ਮਿਲਦਾ ਹੈ। ਸੋ ਐਸੇ ਸਤਿਗੁਰਾਂ ਨੂੰ ਸਦਾ ਸਦੀਵੀ ਭਾਈ ਨਮਸਕਾਰ ਕਰਨੀ ਚਾਹੀਦੀ ਹੈ। ਨਮਸਕਾਰ ਕੀਤਿਆਂ ਹੀ ਮਹਾਰਾਜ ਸੱਚੇ ਪਾਤਸ਼ਾਹ ਦੀ ਖੁਸ਼ੀ ਸਾਨੂੰ ਹਾਸਲ ਹੁੰਦੀ। ਮਹਾਰਾਜ ਕਿਰਪਾ ਕਰਨ, ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਜੋ ਖਾਲਸਾ ਜੀ ਸੰਸਾਰ ਉੱਤੇ ਪਰਉਪਕਾਰ ਕੀਤਾ ਹੈ, ਇਹ ਸ੍ਰਿਸ਼ਟੀ ਉੱਤੇ ਆ ਕੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਜੋ ਮਿਹਰਾਂ ਵਰਤਾਈਆਂ ਹਨ, ਖਾਲਸਾ ਜੀ ਅੱਜ ਤੱਕ ਕਿਸੇ ਵੀ ਦੇਵੀ ਦੇਵਤੇ ਅਵਤਾਰ ਨੇ ਨਹੀਂ ਕਰਨਾ ਕੀਤਾ। ਤੇ ਇੱਕ ਗੱਲ ਹੋਰ ਦਾਸ ਅੱਜ ਹੀ ਵਿਚਾਰ ਕਰਦਾ ਸੀ ਕਿ ਖਾਲਸਾ ਜੀ ਸਾਡੇ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਸੰਤ ਆਖਦੇ, ਆਪਣੇ ਆਪ ਨੂੰ ਵੱਡੇ ਵੱਡੇ ਪ੍ਰਚਾਰਕ ਆਖਦੇ, ਤੁਸੀਂ ਸੁਣ ਕਰਕੇ ਵੇਖ ਲੈਣਾ, ਸਭ ਤੋਂ ਜ਼ਿਆਦਾ ਜਿਹੜਾ ਘੱਟ ਨਾਂ ਹੈ ਉਹ ਖਾਲਸਾ ਜੀ ਸਤਿਗੁਰਾਂ ਦਾ ਲਿਆ ਜਾਂਦਾ ਹੈ। ਮਹਾਰਾਜ ਦੀ ਹਜ਼ੂਰੀ ਅੰਦਰ ਬਹੁਤ ਸਾਰੇ ਇਹੋ ਜਿਹੇ ਪ੍ਰਚਾਰਕ ਹਨ ਜਿਹੜੇ ਸਤਿਗੁਰਾਂ ਦਾ ਨਾਮ ਬਹੁਤ ਘੱਟ ਲੈਂਦੇ ਤੇ ਆਪਣਿਆਂ ਬਾਬਿਆਂ ਨੂੰ ਜ਼ਿਆਦਾ ਸਲਾਹੁੰਦੇ, ਜਿਨ੍ਹਾਂ ਬਾਰੇ ਕੋਈ ਖੇਡ ਵੀ ਨਹੀਂ ਪਤਾ ਹੋਵੇ। ਜਿਵੇਂ ਖਾਲਸਾ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਮਹਾਰਾਜ ਦੀ ਜੰਗ ਹੋਈ ਹੈ, ਉਸ ਵੇਲੇ ਮਹਾਰਾਜ ਜਦੋਂ ਉਸ ਏਰੀਏ ਵਿੱਚ ਬਿਰਾਜੇ ਤੇ ਖਾਲਸਾ ਜੀ ਇੱਕ ਨਗਰ ਆਉਂਦਾ ਹੈ ਕੌੜਾ, ਤੇ ਉੱਥੇ ਵਾਹਿਗੁਰੂ ਜਾਣੇ, ਹੁਣ ਦਾਸ ਨੇ ਸਰਚ ਵੀ ਕਰਨਾ ਕੀਤੀ ਸੀ ਕਿ ਕੌੜਾ ਜਾਂ ਤੇ ਨਗਰ ਹੋਵੇਗਾ ਜਾਂ ਖਾਲਸਾ ਜੀ ਕੋਈ ਗੋਤ ਹੋਵੇਗੀ, ਕਿਉਂਕਿ ਨਗਰ ਦਾਸ ਨੂੰ ਨਹੀਂ ਮਿਲਿਆ। ਜੇ ਭਾਈ ਕਿਸੇ ਨੂੰ ਪਤਾ ਹੋਵੇ, ਉਧਰ ਦੇ ਏਰੀਏ ਦਾ ਕੋਈ ਹੋਵੇ ਤੇ ਜ਼ਰੂਰ ਦੱਸੇ। ਉਹ ਆਪਾਂ ਸਥਾਨ ਮਹਾਰਾਜ ਜੀ ਦੇ ਜ਼ਰੂਰ ਹੋਣਗੇ, ਆਪਾਂ ਮਹਾਰਾਜ ਦੀ ਕਿਰਪਾ ਨਾਲ ਦਰਸ਼ਨ ਮੇਲੇ ਕਰਾਂਗੇ। ਬਾਕੀ ਕੋਸ਼ਿਸ਼ ਕਰੇਗਾ ਦਾਸ, ਜਿਵੇਂ ਖਾਲਸਾ ਜੀ ਭਾਈ ਨਿਸ਼ਾਨ ਸਿੰਘ ਹੁਣੀ ਵੀ ਬਣਾਉਂਦੇ ਆ ਜਾਂ ਹੋਰ ਵੀ ਕਈ ਸਿੰਘ, ਕਈ ਇਹੋ ਜਿਹੇ ਇਤਿਹਾਸ ਹਨ ਜਿਹੜੇ ਬਹੁਤ ਲੁਕੇ ਛਿਪੇ ਹਨ, ਜਿਨ੍ਹਾਂ ਬਾਰੇ ਪਤਾ ਨਹੀਂ। ਮਹਾਰਾਜ ਕਿਰਪਾ ਕਰਨ ਤੇ ਸੱਚੇ ਪਾਤਸ਼ਾਹ ਦਇਆ ਕਰਨ ਆਪ ਸੰਗਤਾਂ ਵਾਸਤੇ ਖਾਲਸਾ ਜੀ ਜ਼ਰੂਰ ਦਾਸ ਇਹ ਉਪਰਾਲਾ ਕਰੇਗਾ। ਕਈ ਇਹੋ ਜਿਹੇ ਸਥਾਨ ਹਨ ਜਿਹੜੇ ਲੁਕੇ ਛਿਪੇ ਹਨ, ਜਿਨ੍ਹਾਂ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ। ਉਹਨਾਂ ਸਥਾਨਾਂ ਦੀ ਵੀਡੀਓ ਬਣਾ ਕੇ ਤੇ ਜ਼ਰੂਰ ਆਪ ਸੰਗਤਾਂ ਨੂੰ ਦਰਸ਼ਨ ਕਰਾਵਾਂਗੇ। ਮਹਾਰਾਜ ਮਿਹਰਾਂ ਕੀਤੀਆਂ ਤੇ ਜ਼ਰੂਰ ਇਹ ਕਾਰਜ ਕਰਾਂਗੇ, ਸਤਿਗੁਰੂ ਦਇਆ ਕਰਨ। ਤੇ ਬਾਕੀ ਖਾਲਸਾ ਜੀ ਇਹ ਦਾਸ ਨੇ ਜਿਹੜੀ ਆਪ ਜੀ ਨੂੰ ਸਾਖੀ ਸੁਣਾਉਣ ਲੱਗਾ ਹੈ ਦਾਸ ਕਿ ਉਸ ਵੇਲੇ ਨਾ ਬਹੁਤ ਉੱਥੇ ਕੋਈ ਵੱਡਾ ਵਡੇਰਾ ਉਹਨਾਂ ਦਾ ਸੀਗਾ ਤੇ ਉਹਨਾਂ ਨੇ ਖਾਲਸਾ ਜੀ ਉੱਥੇ ਉਹਦਾ ਮੇਲਾ ਮਨਾਉਣਾ ਕੀਤਾ ਤੇ ਬੜਾ ਰੌਲਾ ਪੈਂਦਾ। ਰੌਲਾ ਸੁਣ ਕੇ ਮੀਰੀਆਂ ਪੀਰੀਆਂ ਦੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੁੱਛਣਾ ਕੀਤਾ ਕਿਹਾ, ਭਾਈ ਕਾਹਦਾ ਮੇਲਾ ਹੈ, ਕਾਹਦਾ ਇਕੱਠ ਹੋਇਆ ਹੈ? ਜਦੋਂ ਸਤਿਗੁਰੂ ਜੀਆਂ ਦੇ ਮੌਜ ਵਿੱਚ ਮਹਾਰਾਜ ਆਏ, ਮਹਾਰਾਜ ਨੇ ਉਧਰ ਨੂੰ ਜਾਣਾ ਕੀਤਾ, ਜਾ ਕੇ ਉੱਥੇ ਪੁੱਛਿਆ ਕਿ ਭਾਈ ਇਹ ਤੁਸੀਂ ਕੀ ਮਨਾ ਰਹੇ ਹੋ, ਕਾਹਦਾ ਤਿਉਹਾਰ ਮਨਾ ਰਹੇ ਹੋ? ਤੇ ਉਹਨਾਂ ਨੇ ਦੱਸਣਾ ਕੀਤਾ ਵੀ ਇੱਥੇ ਸਾਡਾ ਵੱਡਾ ਵਡੇਰਾ ਸੀ, ਉਹਨੇ ਬਹੁਤ ਤਪ ਕੀਤਾ, ਬੜੀ ਬੰਦਗੀ ਕੀਤੀ। ਜਿਵੇਂ ਅੱਜ ਕੱਲ੍ਹ ਲੋਕ ਕਹਿੰਦੇ ਆ ਬਹੁਤ ਤਪ ਕੀਤਾ ਜੀ, ਬਹੁਤ ਬੰਦਗੀ ਕੀਤੀ ਹੈ, ਤੇ ਉਹਦੀ ਜਗ੍ਹਾ ਤੇ ਹੁਣ ਆਹ ਵਾਲਾ ਬਾਬਾ, ਇਹਨੂੰ ਗੱਦੀ ਮਿਲੀ ਹੈ। ਤੇ ਮਹਾਰਾਜ ਕਹਿੰਦੇ ਕਿ ਭਾਈ ਉਹ ਕਿੱਥੇ ਆ, ਹੁਣ ਕਿੱਥੇ ਆ ਉਹ ਬਾਬਾ ਜਿਹਦੀ ਤੁਸੀਂ ਸੇਵਾ ਕਰਦੇ ਹੋ? ਤੇ ਉਹਨਾਂ ਨੇ ਕਹਿਣਾ ਕੀਤਾ, ਉਹ ਤੇ ਜੀ ਸਾਰਿਆਂ ਹੀ ਥਾਵਾਂ ਤੇ ਹੈ, ਸਾਰੇ ਥਾਵਾਂ ਤੇ ਪ੍ਰਕਾਸ਼ਮਾਨ ਹੈ। ਤੇ ਮਹਾਰਾਜ ਹੱਸ ਪਏ, ਸਤਿਗੁਰੂ ਜੀ ਹੱਸ ਪਏ ਤੇ ਉਹਨਾਂ ਨੇ ਪੁੱਛਿਆ, ਮਹਾਰਾਜ ਤੁਸੀਂ ਹੱਸੇ ਕਿਉਂ? ਸਤਿਗੁਰੂ ਜੀ ਮਹਾਰਾਜ ਕਹਿੰਦੇ, ਜੇ ਤੁਹਾਨੂੰ ਤੁਹਾਡਾ ਵੱਡਾ ਵਡੇਰਾ ਵਿਖਾ ਦਈਏ ਤਾਂ? ਤੇ ਉਹ ਜਿਹੜਾ ਗੱਦੀ ਤੇ ਬੈਠਾ ਸੀ ਅੱਗੇ ਬਾਬਾ, ਉਹ ਕਹਿੰਦਾ ਵਿਖਾ ਦਿਓ। ਪਹਿਲਾਂ ਮਹਾਰਾਜ ਨੇ ਉਹਨੂੰ ਪੁੱਛਣਾ ਕੀਤਾ ਵੀ ਤੂੰ ਗੱਦੀ ਤੇ ਬੈਠਾ, ਤੇਰੇ ਕੋਲ ਸਾਰੀ ਸ਼ਕਤੀ ਹੋਣੀ ਆ, ਤੂੰ ਵੇਖ ਕੇ ਦੱਸ ਆ ਵੱਡਾ ਵਡੇਰਾ ਕਿੱਥੇ ਆ। ਤੇ ਖਾਲਸਾ ਜੀ ਉਹ ਦੱਸ ਨਾ ਸਕਿਆ, ਉਹ ਕਹਿੰਦਾ ਮੈਨੂੰ ਨਹੀਂ ਪਤਾ। ਮਹਾਰਾਜ ਕਹਿੰਦੇ ਤੁਹਾਨੂੰ ਫਿਰ ਅਸੀਂ ਵਿਖਾਉਂਦੇ ਹਾਂ। ਸਤਿਗੁਰਾਂ ਦੇ ਚਰਨਾਂ ਵਿੱਚ ਉਹ ਬੈਠ ਗਿਆ ਤੇ ਖਾਲਸਾ ਜੀ ਮਹਾਰਾਜ ਦੇ ਹੱਥ ਵਿੱਚ ਸੋਟੀ ਸੀ ਫੜੀ ਹੋਈ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਉਹੀ ਸੋਟੀ ਉਹਦੇ ਰੱਖ ਦਿੱਤੀ ਸਿਰ ਤੇ। ਅੱਖਾਂ ਬੰਦ ਕਰਾ ਕੇ ਮਹਾਰਾਜ ਕਹਿੰਦੇ, ਤੱਕ ਹੁਣ ਤੈਨੂੰ ਨਜ਼ਰੀਂ ਆਵੇਗਾ। ਖਾਲਸਾ ਜੀ ਉਹ ਜਦੋਂ ਸੋਟੀ ਉਹਦੇ ਸਿਰ ਤੇ ਰੱਖੀ, ਉਹਨੂੰ ਸਾਰੀ ਦੁਨੀਆ ਵਿਖਾ ਦਿੱਤੀ ਮਹਾਰਾਜ ਨੇ, ਸਾਰੇ ਖੰਡ ਬ੍ਰਹਮੰਡ ਵਿਖਾ ਦਿੱਤੇ। ਤੇ ਇੱਕ ਖਾਲਸਾ ਜੀ ਬਹੁਤ ਵੱਡਾ ਢੇਰ ਜਿਹੜਾ ਪਹਾੜ ਬਣਿਆ ਹੋਇਆ, ਤੇ ਉਹਦੇ ਸਿਖਰ ਦੇ ਉੱਤੇ ਇੱਕ ਕਾਂ ਜਿਹੜਾ ਚੁੰਝਾਂ ਮਾਰਦਾ, ਕਦੇ ਕਿਤੇ ਕਦੇ ਕਿਤੇ ਚੁੰਝਾਂ ਮਾਰਦਾ ਫਿਰੇ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸੋਟੀ ਚੁੱਕ ਲਈ। ਸਤਿਗੁਰੂ ਜੀ ਉਹਨੂੰ ਪੁੱਛਣ ਲੱਗੇ, ਹਾਂ ਭਾਈ ਦਿਖਿਆ? ਕਹਿੰਦਾ ਮਹਾਰਾਜ ਨਹੀਂ ਦਿਖਿਆ। ਮਹਾਰਾਜ ਕਹਿੰਦੇ ਦੱਸਣਾ ਕਰ, ਤੈਨੂੰ ਦਿਖਿਆ ਕੀ ਹੈ? ਸਾਰੀ ਉਹਨੇ ਆਪਣੀ ਉਹ ਜਿਹੜੀ ਸੰਗਤ ਸੀ ਖਾਲਸਾ ਜੀ ਉਹਨੂੰ ਦੱਸਣਾ ਕੀਤਾ। ਕਹਿੰਦੇ ਵੀ ਮੈਨੂੰ ਇੱਕ ਕਾਂ ਦਿਖਿਆ। ਤੇ ਛੇਵੇਂ ਪਾਤਸ਼ਾਹ ਮਹਾਰਾਜ ਹੱਸ ਕੇ ਕਹਿੰਦੇ, ਭਲਿਓ ਤੁਹਾਡਾ ਜਿਹੜਾ ਵੱਡਾ ਵਡੇਰਾ ਤੁਸੀਂ ਕਹਿੰਦੇ ਸਾਰੀਆਂ ਥਾਵਾਂ ਤੇ ਬਿਰਾਜਮਾਨ ਹੈ, ਉਹ ਤੇ ਕਾਂ ਬਣ ਕੇ ਭੁੱਖਾ ਮਰਨ ਡਿਆ, ਇੱਕ ਪਹਾੜ ਦੀ ਚੋਟੀ ਤੇ ਬੈਠਾ। ਤੇ ਖਾਲਸਾ ਜੀ ਉਸ ਵੇਲੇ ਉਹ ਸਾਰੇ ਮਹਾਰਾਜ ਦੀ ਚਰਣੀ ਲੱਗੇ ਸਨ ਤੇ ਮਹਾਰਾਜ ਨੂੰ ਕਹਿਣਾ ਕੀਤਾ ਸੀ, ਸਤਿਗੁਰੂ ਸਾਨੂੰ ਸਿੱਖੀ ਦੇ ਦਿਓ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਅੱਗੋਂ ਬੋਲ ਬੋਲੇ ਸਨ, ਨਾ ਭਾਈ ਤੁਹਾਨੂੰ ਸਿੱਖੀ ਨਹੀਂ ਦੇਣੀ, ਤੁਸੀਂ ਹੰਕਾਰੀ ਹੋ। ਖਾਲਸਾ ਜੀ ਉਹਨਾਂ ਨੂੰ ਮਹਾਰਾਜ ਨੇ ਸਿੱਖੀ ਨਹੀਂ ਸੀ ਦਿੱਤੀ, ਨਹੀਂ ਸੀ ਉਹਨਾਂ ਲੋਕਾਂ ਨੂੰ ਸਿੱਖੀ ਮਹਾਰਾਜ ਨੇ ਬਖਸ਼ੀ। ਤੇ ਅੱਜ ਦੇ ਖਾਲਸਾ ਜੀ ਜਿਹੜਾ ਮਹਾਰਾਜ ਦੀ ਸ਼ਰਨ ਆ ਜਾਵੇ ਅੰਮ੍ਰਿਤ ਛਕ ਲੈਂਦਾ, ਤੇ ਫਿਰ ਖਾਲਸਾ ਜੀ 10ਵੇਂ ਦਿਨ ਗਾਤਰਾ ਲਾਹ ਦਿੰਦਾ। ਗੁਰੂ ਵਾਲੇ ਨਹੀਂ ਬਣ ਸਕਦੇ ਲੋਕ, ਇਹੋ ਜਿਹੀ ਬਿਰਤੀ ਦੇ ਲੋਕ ਹਨ। ਤੇ ਜਦੋਂ ਖਾਲਸਾ ਜੀ ਉਹ ਸਮਾਂ ਸੀ ਮਹਾਰਾਜ ਨੇ ਸਿੱਖੀ ਨਹੀਂ ਸੀ ਦੇਣਾ ਕੀਤੀ, ਤੇ ਅੱਜ ਤੇ ਫ੍ਰੀ ਵਿੱਚ ਮਿਲਦੀ ਆ ਤੇ ਅਸੀਂ ਲੈਣਾ ਨਹੀਂ ਕਰਦੇ। ਜਿਹੜੀ ਸਿੱਖੀ ਦੀ ਦਾਤ ਹੈ ਖਾਲਸਾ ਜੀ ਦੁਨੀਆ ਦੀ ਅਮੋਲਕ ਦਾਤ ਹੈ।
ਇਹ ਅਮੋਲਕ ਦਾਤ ਹੈ ਜਿਹੜੀ ਕਿਸੇ ਮਨੁੱਖ ਨੂੰ ਮਿਲਦੀ ਹੈ। ਵੱਡਿਆਂ ਭਾਗਾਂ ਵਾਲਾ ਹੈ ਉਹ ਆਪਣੇ ਆਪ ਨੂੰ ਸਮਝੇ, ਜਿਹਦੇ ਉੱਤੇ ਸਤਿਗੁਰਾਂ ਦੀ ਕਿਰਪਾ ਹੋਈ ਹੈ ਤੇ ਅੰਮ੍ਰਿਤ ਦੀ ਦਾਤ ਮਿਲੀ ਹੈ ਜਿਸ ਨੂੰ। ਨਹੀਂ ਤੇ ਮਹਾਰਾਜ ਜੀਆਂ ਨੇ ਆਪਣਾ ਸਾਰਾ ਸਰਬੰਸ ਵਾਰਿਆ ਹੈ। ਭਾਈ ਦਇਆ ਸਿੰਘ ਸਾਹਿਬ, ਭਾਈ ਧਰਮ ਸਿੰਘ ਸਾਹਿਬ, ਭਾਈ ਹਿੰਮਤ ਸਿੰਘ ਸਾਹਿਬ, ਭਾਈ ਮੁਹਕਮ ਸਿੰਘ ਸਾਹਿਬ ਤੇ ਭਾਈ ਸਾਹਿਬ ਸਿੰਘ ਹੁਣਾਂ ਨੇ ਆਪਣਾ ਖਾਲਸਾ ਜੀ ਸੀਸ ਦਿੱਤਾ ਹੈ। ਫਿਰ ਜਾ ਕੇ ਉਹਨਾਂ ਨੂੰ ਮਿਲੀ ਹੈ। ਫਿਰ ਖਾਲਸੇ ਨੇ ਅੰਮ੍ਰਿਤ ਛਕਿਆ ਤੇ ਖਾਲਸਾ ਜੀ ਆਪਣੇ ਆਪੇ ਪਰਮੇਸ਼ਰ ਤੋਂ ਵਾਰ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹ ਗਏ, ਦੇਗਾਂ 'ਚੋਂ ਉਬਾਲੇ ਗਏ, ਆਰਿਆਂ ਨਾਲ ਚੀਰੇ ਗਏ। ਖਾਲਸਾ ਜੀ ਰੂੰ ਵਿੱਚ ਲਪੇਟ ਕੇ ਅੱਗ ਲਾ ਦਿੱਤੀ ਗਈ, ਪੁੱਠੀਆਂ ਖੱਲਾਂ ਲੁਹਾਈਆਂ ਗਈਆਂ, ਰੇੜ ਗੱਲੀਆਂ ਥੱਲੇ ਆਏ, ਟੋਟੇ ਟੋਟੇ ਤਨ ਕਰਵਾ ਲਿਆ, ਜਮੂਰਾਂ ਦੇ ਨਾਲ ਆਪਣਾ ਤਨ ਖਾਲਸਾ ਜੀ ਕਟਵਾ ਲਿਆ, ਅੱਖਾਂ ਵਿੱਚ ਸਲਾਈਆਂ ਮਰਵਾ ਲਈਆਂ ਗਰਮ। ਇਹ ਮਹਾਰਾਜ ਸੱਚੇ ਪਾਤਸ਼ਾਹ ਦਾ ਅੰਮ੍ਰਿਤ ਮਿਲ ਲੈ ਕੇ ਇੰਨੀਆਂ ਕੁਰਬਾਨੀਆਂ ਕੀਤੀਆਂ। ਆਊ ਲੁਹਾ ਲਏ ਖਾਲਸਾ ਜੀ, ਆਪਣੇ ਆਪੇ ਵਾਰ ਦਿੱਤੇ, ਸ਼ਹੀਦੀਆਂ ਪਾ ਗਏ ਗੁਰੂ ਕੇ ਖਾਲਸੇ ਇਸ ਅੰਮ੍ਰਿਤ ਦੇ ਕਰਕੇ। ਤੇ ਅੱਜ ਦੇ ਖਾਲਸਾ ਜੀ ਮਹਾਰਾਜ ਆਵਾਜ਼ਾਂ ਮਾਰਦੇ ਆ, ਗੁਰੂ ਘਰਾਂ ਦੇ ਵਿੱਚੋਂ ਆਵਾਜ਼ਾਂ ਆਉਂਦੀਆਂ, ਭਾਈ ਅੰਮ੍ਰਿਤਧਾਰੀ ਹੋਵੋ, ਗੁਰੂ ਕੇ ਸਿੱਖ ਬਣੋ, ਤੇ ਖਾਲਸਾ ਜੀ ਲੋਕ ਨਹੀਂ ਆਉਂਦੇ, ਨਹੀਂ ਬਣਦੇ। ਉਸ ਵੇਲੇ ਇੰਨਾ ਕਸ਼ਟ ਸੀ, ਸਿਰਾਂ ਦੇ ਮੁੱਲ ਪਏ ਸਨ, ਤਾਂ ਵੀ ਖਾਲਸਾ ਜੀ ਸਿੱਖ ਦੇ ਘਰ ਪੁੱਤ ਪੈਦਾ ਹੁੰਦਾ ਸੀ ਤੇ ਭੱਜ ਕੇ ਜਾ ਕੇ ਪੰਜਾਂ ਸਿੰਘਾਂ ਦੇ ਸ਼ਾਮਲ ਹੋ ਜਾਂਦਾ ਸੀ, ਭਾਈ ਮੈਨੂੰ ਅੰਮ੍ਰਿਤ ਛਕਾਓ, ਮੈਂ ਗੁਰੂ ਵਾਲਾ ਬਣਨਾ ਹੈ, ਕਿਤੇ ਮੈਂ ਸੰਸਾਰ ਤੋਂ ਨਿਗੁਰਾ ਹੀ ਨਾ ਚਲਾ ਜਾਵਾਂ। ਇਹ ਖਾਲਸਾ ਜੀ ਡਰ ਹੁੰਦਾ ਸੀ, ਸਤਾਉਂਦਾ ਸੀ ਇਹ ਡਰ ਕਿ ਕਿਤੇ ਸੰਸਾਰ ਵਿੱਚੋਂ ਕੀ ਪਤਾ ਕਿਹੜਾ ਸਵਾਸਾ ਲਾਸਟ ਹੈ, ਕਿਹੜਾ ਸਵਾਸਾ ਆਖਰੀ ਆਉਣਾ। ਤੇ ਖਾਲਸਾ ਜੀ ਇਹ ਡਰ ਹੁੰਦਾ ਸੀ ਤੇ ਭੱਜ ਕੇ ਮਹਾਰਾਜ ਦੀ ਸ਼ਰਨ ਚਲੇ ਜਾਣਾ ਤੇ ਜਾ ਕੇ ਕਹਿਣਾ, ਭਾਈ ਸਾਨੂੰ ਅੰਮ੍ਰਿਤ ਛਕਾਓ, ਖੰਡੇ ਬਾਟੇ ਦੀ ਪੌਲ ਛਕਾਓ, ਸਾਨੂੰ ਗੁਰੂ ਕੇ ਖਾਲਸੇ ਵਿੱਚ ਸ਼ਾਮਲ ਕਰ ਲਓ। ਜੇ ਉਹ ਨਾ ਹੋਵੇ ਅਸੀਂ ਮਨੁੱਖਾ ਜਨਮ ਵੀ ਧਾਰਿਆ ਤੇ ਅੰਮ੍ਰਿਤ ਦੀ ਦਾਤ ਤੋਂ ਬਿਨਾਂ ਮਰ ਜਾਈਏ, ਤੇ ਜੇ ਬਿਨਾਂ ਮਰ ਗਏ ਤੇ ਫਿਰ ਗਾਂਹ ਜਾ ਕੇ ਕਿਸੇ ਨੇ ਬਾਂਹ ਨਹੀਂ ਫੜਨੀ, ਕੋਈ ਵਾਲੀ ਵਾਰਸ ਨਹੀਂ ਸਾਡਾ ਬਣੇਗਾ। ਤੇ ਅੱਜ ਕੱਲ੍ਹ ਖਾਲਸਾ ਜੀ ਲੋਕੀ ਆਉਂਦੇ ਹੀ ਨਹੀਂ, ਲੋਕਾਂ ਨੂੰ ਲੱਗਦਾ ਕਿ ਇਹ ਕਿਹੜੀ ਗੱਲ ਵਾ, ਪਾਣੀ 'ਚ ਪਤਾਸੇ ਘੋਲੇ ਆ। ਪਰ ਉਹਨਾਂ ਨੂੰ ਨਹੀਂ ਪਤਾ ਜਿਹੜਾ ਇਹ ਪਾਣੀ ਵਿੱਚ ਪਤਾਸੇ ਘੋਲੇ ਹੋਏ ਜਿਹੜਾ ਜਲ ਛਕ ਲੈਂਦਾ ਹੈ ਖਾਲਸਾ ਜੀ, ਉਹਦਾ ਰਾਖਾ ਕਲਗੀਧਰ ਬਾਪੂ ਆਪ ਹੋ ਜਾਂਦਾ। ਤੇ ਜਿਹਦਾ ਰਾਖਾ ਮਹਾਰਾਜ ਹੋਵੇ ਉਹਨੂੰ ਖਾਲਸਾ ਜੀ ਕਿਸੇ ਵੱਲ ਝਾਕਣ ਦੀ ਕੀ ਲੋੜ ਪੈਣੀ, ਉਹਨੂੰ ਕਿਸੇ ਤੋਂ ਭੈ ਕਰਨ ਦੀ ਕੀ ਲੋੜ ਪੈਣੀ ਹੈ। ਸੋ ਇਸ ਕਰਕੇ ਗੁਰੂ ਕੇ ਸਿੱਖੋ, ਗੁਰੂ ਵਾਲੇ ਬਣੋ। ਮਹਾਰਾਜ ਨੇ ਛੇਵੇਂ ਪਾਤਸ਼ਾਹ ਨੇ ਉਹਨਾਂ ਨੂੰ ਸਿੱਖੀ ਨਹੀਂ ਸੀ ਦਿੱਤੀ, ਤੇ ਅੱਜ ਮਹਾਰਾਜ ਦੇ ਘਰੋਂ ਆਵਾਜ਼ਾਂ ਪੈਂਦੀਆਂ ਨੇ ਤੇ ਅਸੀਂ ਜਾਂਦੇ ਨਹੀਂ, ਹੋਰਾਂ ਹੋਰਾਂ ਪਾਸੇ ਤੁਰੇ ਫਿਰਦੇ ਹਾਂ। ਸੋ ਇਹ ਸਾਡੇ ਵਾਸਤੇ ਬਹੁਤ ਵੱਡੀ ਮਾੜੀ ਗੱਲ ਹੈ। ਮਹਾਰਾਜ ਨੇ ਸਾਡੇ ਵਾਸਤੇ ਆਪਣਾ ਆਪਾ ਵਾਰ ਦਿੱਤਾ ਹੈ। ਮਹਾਰਾਜ ਨੇ ਸ਼ਹਾਦਤਾਂ ਪ੍ਰਾਪਤ ਕਰ ਲਈਆਂ। ਸੰਗਤ ਦੇ ਕਹਿਣ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ ਕਿ ਸਾਡੀ ਸੰਗਤ ਸਦਾ ਉੱਚੀ ਰਵੇ, ਸੰਗਤ ਦਾ ਬੋਲ ਨਹੀਂ ਮੈਂ ਮੋੜਨਾ।
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੌਵੇਂ ਨਾਨਕ ਸਤਿਗੁਰਾਂ ਨੇ ਖਾਲਸਾ ਜੀ ਆਪਣਾ ਬਲੀਦਾਨ ਦੇ ਦਿੱਤਾ ਇੱਕ ਧਰਮ ਦੀ ਰਾਖੀ ਵਾਸਤੇ, ਆਪਣੇ ਸਿੱਖਾਂ ਨੂੰ ਸ਼ਹਾਦਤ ਦੀ ਜਾਚ ਸਿਖਾਉਣ ਵਾਸਤੇ। ਕਲਗੀਧਰ ਸਵਾਮੀ ਜੀ ਨੇ ਚਾਰੇ ਲਾਲ ਵਾਰ ਦਿੱਤੇ ਇਸ ਪੰਥ ਨੂੰ ਉੱਚਿਆਂ ਕਰਨ ਵਾਸਤੇ, ਇਹ ਅੰਮ੍ਰਿਤ ਦੀ ਸ਼ਾਨ ਨੂੰ ਉੱਚਿਆਂ ਰੱਖਣ ਵਾਸਤੇ। ਆਪਣੀ ਬੁੱਢੜੀ ਮਾਤਾ, ਮਾਤਾ ਜੀ ਮਾਤਾ ਗੁਜਰ ਕੌਰ ਜੀ ਨੂੰ ਖਾਲਸਾ ਜੀ ਸ਼ਹੀਦ ਕਰਵਾ ਲਿਆ। ਸੋ ਇਹ ਤਸੀਹੇ ਜਿਹੜੇ ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ ਆਪਣੇ ਸਰੀਰ ਤੇ ਝੱਲੇ, ਜੇ ਫਿਰ ਵੀ ਅਸੀਂ ਗੁਰੂ ਵਾਲੇ ਨਾ ਬਣੇ ਤੇ ਇਹਦਾ ਲੇਖਾ ਦੇਣਾ ਪਵੇਗਾ। ਛੋਟੇ ਛੋਟੇ ਲਾਲਾਂ ਨੇ ਖਾਲਸਾ ਜੀ ਸੋਚ ਕੇ ਤੇ ਵੇਖੋ, ਮਹਿਸੂਸ ਕਰਕੇ ਤੇ ਵੇਖੋ ਉਹਨਾਂ ਸ਼ਹੀਦਾਂ ਦੀ ਖੇਡ ਨੂੰ ਕਿ ਛੋਟੇ ਛੋਟੇ ਲਾਲ ਨੇ ਖਾਲਸਾ ਜੀ ਜੰਡਾਂ ਨਾਲ ਬੰਨ੍ਹ ਕੇ ਨੰਗੇ ਕੁੱਟੇ ਗਏ, ਕੋਰੜੇ ਮਾਰੇ ਗਏ, ਬਹੁਤ ਸ਼ਮਕਾਂ ਨਾਲ ਕੁੱਟਿਆ। ਫਿਰ ਗਲੇਲਿਆਂ ਦੇ ਨਾਲ ਖਾਲਸਾ ਜੀ ਰੋੜੇ ਮਾਰੇ, ਜਿਹੜੇ ਆਪਾਂ ਕਾਂ ਨੂੰ ਮਾਰਦੇ ਹਾਂ ਗਲੇਲੇ ਨਾਲ। ਉਸ ਵੇਲੇ ਖਾਲਸਾ ਜੀ ਬਾਬਾ ਜੀ ਬਾਬਾ ਫਤਿਹ ਸਿੰਘ ਸਾਹਿਬ ਦੀ ਅੱਖ ਬਾਹਰ ਆ ਗਈ ਸੀ। ਫਿਰ ਵੀ ਇਹ ਸੂਰਮੇ ਡੋਲੇ ਨਹੀਂ, ਨੀਹਾਂ ਵਿੱਚ ਚਿਣ ਦਿੱਤੇ ਗਏ, ਨੀਹਾਂ ਦੇ ਵਿੱਚ ਚਿਣ ਕੇ ਕੰਧਾਂ ਸਿੱਟੀਆਂ ਗਈਆਂ, ਫਿਰ ਵੀ ਸਵਾਸੇ ਚੱਲਦੇ। ਫਿਰ ਜ਼ਾਲਮਾਂ ਨੇ ਅੰਤ ਸਮੇਂ ਨੂੰ ਸਾਹ ਰਗਾਂ ਵੱਢ ਦਿੱਤੀਆਂ ਸਨ ਤੇ ਖਾਲਸਾ ਜੀ ਸਿਰ ਧੜ ਤੋਂ ਅਲੱਗ ਕਰ ਦਿੱਤੇ ਸਨ। ਇਹ ਚੀਜ਼ਾਂ ਕੌਣ ਸੁਣਾਵੇ ਤੁਹਾਨੂੰ, ਕੌਣ ਦੱਸੇ? ਤੇ ਆਪਾਂ ਇੱਕ ਗੁਰੂ ਕੇ ਸਿੱਖ ਨਹੀਂ ਬਣ ਸਕਦੇ। ਇੰਨੀਆਂ ਸ਼ਹਾਦਤਾਂ ਕਰਕੇ ਉਹਨਾਂ ਨੇ ਆਪਣੀ ਸਿੱਖੀ ਨਿਭਾਈ ਹੈ, ਅੱਜ ਸਾਨੂੰ ਕਾਹਦੀ ਬਿਪਤਾ ਪਈ ਹੈ? ਅਸੀਂ ਬਾਣੀ ਨਹੀਂ ਪੜ੍ਹ ਸਕਦੇ, ਅਸੀਂ ਤਰਕੀ ਬਤਰਕੀ ਹੋ ਗਏ ਹਾਂ। ਜੇ ਕਿਸੇ ਨੇ ਕਹਿ ਤਾ ਕਲਗੀਧਰ ਜੀ ਦੀ ਇਹ ਬਾਣੀ ਨਹੀਂ, ਅਸੀਂ ਮੰਨ ਲਿਆ। ਜੇ ਕਿਸੇ ਨੇ ਕਹਿ ਤਾ ਗੁਰੂ ਨਾਨਕ ਸਾਹਿਬ ਨੇ ਪੰਜਾ ਨਹੀਂ ਲਾਇਆ, ਅਸੀਂ ਮੰਨ ਲਿਆ। ਜੋ ਕੋਈ ਕਹਿੰਦਾ ਸਟੇਜ ਤੇ ਬਹਿ ਕੇ ਬੂਝੜ ਜੋ ਬੋਲਦਾ ਉਹਨੂੰ ਮੰਨਣ ਲੱਗ ਪਏ। ਆਪਣੀ ਕੋਈ ਸੋਝੀ ਨਹੀਂ, ਆਪਣੀ ਕੋਈ ਮੱਤ ਨਹੀਂ ਹੈ ਕਿ ਕੀ ਗੁਰੂ ਨੇ ਕੀਤਾ ਹੋਵੇਗਾ ਤੇ ਕੀ ਗੁਰੂ ਨੇ ਨਹੀਂ ਕੀਤਾ ਹੋਵੇਗਾ। ਸੋ ਇਸ ਕਰਕੇ ਜਿਹੜਾ ਬੰਦੇ ਪਿੱਛੇ ਚੱਲਦਾ ਹੈ ਉਹ ਕਦੇ ਪਾਰ ਨਹੀਂ ਜੇ ਲੰਘਦਾ, ਕਿਉਂਕਿ ਬੰਦੇ ਨੂੰ ਰੱਬ ਹੀ ਜਾਣਦਾ ਕਿ ਇਹ ਸੰਤ ਹੈਗਾ ਕਿ ਨਹੀਂ ਹੈਗਾ। ਦੁਨੀਆ ਤੇ ਖਾਲਸਾ ਜੀ ਖੋਤਿਆਂ ਨੂੰ ਵੀ ਸੰਤ ਬਣਾ ਲੈਂਦੀ, ਦੁਨੀਆ ਦੀ ਕਿਹੜੀ ਗੱਲ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਨੂੰ ਸੁਮੱਤ ਆ ਜਾਵੇ, ਸਾਡੇ ਤੇ ਸਤਿਗੁਰ ਦੀ ਮਿਹਰ ਹੋ ਜਾਵੇ, ਅਸੀਂ ਆਪਣਾ ਜੀਵਨ ਗੁਰੂ ਕੇ ਚਰਨਾਂ ਵਿੱਚ ਲੇਖੇ ਵਿੱਚ ਲਾ ਦਈਏ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਧ ਸਿੰਘ ਸਾਹਿਬ ਦੀ ਕਿਰਪਾ ਸਦਕਾ ਜਿਹੜੀ ਹੱਡ ਬੀਤੀ ਆਈ ਹੈ ਖਾਲਸਾ ਜੀ। ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਮਿਹਰਾਂ ਕੀਤੀਆਂ ਹਨ, ਤਰਸ ਕੀਤਾ ਹੈ, ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਤੇ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਮਿਹਰ ਕੀਤੀ। ਖਾਲਸਾ ਜੀ ਇਹ ਭੈਣ ਦਾ ਕੱਲਾ ਕੱਲਾ ਭਰਾ ਹੈ ਤੇ ਮਾਂ ਪਿਓ ਵਿਚਾਰੇ ਮਾਤੜ ਨੇ, ਮਤਲਬ ਦੁਨੀਆਂਦਾਰੀ ਦਾ ਬਹੁਤਾ ਜ਼ਿਆਦਾ ਪਤਾ ਨਹੀਂ, ਸਿੱਧੇ ਸਾਦੇ ਨੇ। ਇਹ ਭੈਣ ਜਿਹੜੀ ਹੈ ਖਾਲਸਾ ਜੀ ਆਪਣੇ ਘਰ ਨੂੰ ਸਹੀ ਢੰਗ ਨਾਲ ਚਲਾਉਂਦੀ ਹੈ, ਸਿਆਣਪ ਹੈ, ਮਾਂ ਬਾਪ ਨੂੰ ਜੋ ਨਹੀਂ ਪਤਾ ਉਹ ਦੱਸਦੀ ਹੈ। ਭਰਾ ਨੂੰ ਪੈਸੇ ਲਾ ਕੇ ਕਮਾਈ ਦੇ ਵਿੱਚੋਂ ਇਹ ਭੈਣ ਦੱਸਦੀ ਹੈ ਕਿ ਮੈਂ ਪੈਲੀ ਵੀ ਵਾਹੁੰਦੀ ਹਾਂ, ਬਾਪੂ ਦੇ ਨਾਲ ਕੰਮ ਵੀ ਕਰਾਉਂਦੀ ਹਾਂ।
ਤੇ ਕਹਿੰਦੇ ਮਹਾਰਾਜ ਦੀ ਕਿਰਪਾ ਸਦਕਾ ਪੈਸੇ ਲਾ ਕੇ ਭਰਾ ਨੂੰ ਅਸੀਂ ਸਪੇਨ ਭੇਜਿਆ। ਤੇ ਖਾਲਸਾ ਜੀ ਉੱਥੇ ਜਦੋਂ ਭੇਜਿਆ ਤੇ ਵਾਹਿਗੁਰੂ ਜਾਣੇ ਉੱਥੇ ਕੀ ਗੱਲ ਹੋਈ, ਸਾਨੂੰ ਕਿਸੇ ਪ੍ਰਕਾਰ ਪਤਾ ਨਹੀਂ, ਤੇ ਬਾਅਦ ਵਿੱਚ ਵੀ ਸਾਨੂੰ ਪਤਾ ਨਹੀਂ। ਹੁਣ ਭਰਾ ਇੱਥੇ ਇੰਡੀਆ ਆ ਗਿਆ, ਪੰਜਾਬ ਆ ਗਿਆ, ਪਰ ਸਾਨੂੰ ਅਜੇ ਵੀ ਗੱਲ ਦਾ ਕੋਈ ਬਹੁਤਾ ਪਤਾ ਨਹੀਂ। ਕਹਿੰਦੇ ਉੱਥੇ ਇਹ ਕੰਮ ਤੇ ਗਿਆ ਸੀ, ਉੱਥੇ ਕੋਈ ਗੱਲਬਾਤ ਹੋਈ, ਵਾਹਿਗੁਰੂ ਜਾਣੇ ਕੀ ਖੇਡ ਬਣੀ, ਤੇ ਇਹਨੂੰ ਖਾਲਸਾ ਜੀ, ਇਹਨੂੰ ਤੇ ਦੋ ਮੁੰਡਿਆਂ ਹੋਰਾਂ ਨੂੰ ਪੁਲਿਸ ਚੁੱਕ ਕੇ ਲੈ ਗਈ ਸੀ। ਜਦੋਂ ਪੁਲਿਸ ਚੁੱਕ ਕੇ ਉੱਥੇ ਲੈ ਗਈ, ਉਹ ਦੋ ਜਿਹੜੇ ਬੰਦੇ ਸਨ ਉਹ ਖਾਲਸਾ ਜੀ ਉਹਨਾਂ ਦੇ ਵਿੱਚੋਂ ਇੱਕ ਤੇ ਨਿਕਲ ਆਇਆ, ਇੱਕ ਜਿਹੜਾ ਇਹ ਦੋ ਪੰਜਾਬੀ ਸੀ ਜਿਹੜੇ ਉੱਥੇ ਰਹਿ ਗਏ। ਮੇਰੇ ਭਰਾ ਦੇ ਨਾਲ ਜਿਹੜਾ ਦੂਜਾ ਮੁੰਡਾ ਸੀ ਉਹਦਾ ਨਾ ਮਾਂ ਸੀ ਨਾ ਬਾਪ ਸੀ, ਉਹ ਆਪਣੇ ਨਾਨਕੇ ਘਰ ਰਹਿੰਦਾ ਸੀ ਤੇ ਉਹਨਾਂ ਨੇ ਕੋਈ ਬਹੁਤੀ ਉਹਦੀ ਕੇਅਰ ਨਹੀਂ ਕੀਤੀ ਵੀ ਚਲੋ ਫੜਿਆ ਗਿਆ ਤੇ ਫੇਕ ਹੀ ਹੋ ਗਿਆ। ਚਲੋ ਪੈਸੇ ਲਾ ਕੇ ਉਹਨਾਂ ਨੇ ਭੇਜਿਆ ਸੀ, ਪਰ ਪਿੱਛੇ ਕਹਿੰਦੇ ਸੀ ਵੀ ਨਿਕਲ ਹੀ ਜਾਵੇ, ਕੀ ਕਰਨਾ। ਤੇ ਖਾਲਸਾ ਜੀ ਭੈਣ ਦੱਸਦੀ ਹੈ ਜਦੋਂ ਭਰਾ ਨਾਲ ਇਹ ਬਣਿਆ ਤੇ ਸਾਨੂੰ ਪਹਿਲਾਂ ਤੇ ਹਫ਼ਤਾ 10 ਦਿਨ ਫੋਨ ਨਹੀਂ ਆਇਆ। ਜਦੋਂ ਫੋਨ ਆਇਆ ਉਹਨੇ ਸਾਰੀ ਗੱਲ ਦੱਸੀ ਵੀ ਮੈਂ ਇੱਦਾਂ ਜੇਲ੍ਹ ਦੇ ਵਿੱਚ ਹਾਂ ਤੇ ਇੱਦਾਂ ਇੱਦਾਂ ਮੇਰੀ ਕੋਈ ਗੱਲ ਬਣ ਗਈ, ਅਸੀਂ ਇੱਥੇ ਸਾਰੇ ਡਰ ਗਏ, ਮੇਰਾ ਬਾਪੂ ਵੀ ਬਿਮਾਰ ਹੋ ਗਿਆ, ਮੇਰੀ ਮਾਂ ਵੀ ਬਿਮਾਰ ਹੋ ਗਈ। ਕਹਿੰਦੇ ਮੈਂ ਖੁਦ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਅਸੀਂ ਹੁਣ ਕੀ ਕਰਾਂਗੇ, ਸਾਨੂੰ ਤੇ ਕੋਈ ਜਾਣਦਾ ਵੀ ਨਹੀਂ, ਅਸੀਂ ਤਾਂ ਮਾਤੜ ਬੰਦੇ ਹਾਂ। ਫਿਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਕੋਈ ਕਿਰਪਾ ਕੀਤੀ, 2 ਕੁ ਮਹੀਨੇ ਤੱਕ ਇੱਦਾਂ ਜੇਲ੍ਹ ਵਿੱਚ ਹੀ ਰਿਹਾ ਭਰਾ। ਤੇ ਖਾਲਸਾ ਜੀ ਭੈਣ ਨੇ ਹੋਰ ਤੇ ਕੋਈ ਰਸਤਾ ਲੱਭਾ ਨਹੀਂ ਤੇ ਮਹਾਰਾਜ ਦੀ ਸ਼ਰਨ ਫਿਰ ਤੱਕੀ, ਫਿਰ ਸ਼ਹੀਦਾਂ ਦਾ ਆਸਰਾ ਤੱਕਿਆ। ਭੈਣ ਕਹਿੰਦੀ ਫਿਰ ਉਹ ਮੈਨੂੰ ਇੱਦਾਂ ਪਤਾ ਲੱਗਾ, ਕਹਿੰਦੇ ਮੇਰੇ ਮਾਮਾ ਜੀ ਦੀ ਬੇਟੀ ਜਿਹੜੀ ਹੈ ਉਹ ਸ਼ਹੀਦਾਂ ਸਾਹਿਬ ਬਹੁਤ ਜਾਂਦੀ, ਅੰਮ੍ਰਿਤ ਉਹਨੇ ਛਕਿਆ ਹੋਇਆ, ਬਾਣੀ ਪੜ੍ਹਦੀ ਹੈ ਬਹੁਤ, ਤੇ ਉਹ ਬਹੁਤ ਚੁਪਹਿਰੇ ਵਿੱਚ ਸੇਵਾ ਕਰਨ ਜਾਂਦੀ। ਤੇ ਉਹਨੇ ਹੀ ਮੈਨੂੰ ਕਿਹਾ ਤੂੰ ਮੇਰੇ ਨਾਲ ਚੱਲ, ਆਪਾਂ ਆਪਣੇ ਵੀਰ ਲਈ ਅਰਦਾਸ ਕਰਾਂਗੇ, ਮਹਾਰਾਜ ਉਹਨੂੰ ਜ਼ਰੂਰ ਉੱਥੋਂ ਛਡਾਉਣਗੇ, ਉਹਦੀ ਬੰਦ ਖਲਾਸੀ ਹੋਊਗੀ। ਕਹਿੰਦੇ ਅਸੀਂ ਰਲ ਕੇ ਦੋਵੇਂ ਜਾਣੀਆਂ ਨੇ ਕਿ ਚੁਪਹਿਰਾ ਵੀਰ ਵਾਸਤੇ ਕੱਟਾਂਗੀਆਂ, ਮਹਾਰਾਜ ਕਿਰਪਾ ਕਰਨ। ਜਾ ਕੇ ਸ਼ਹੀਦਾਂ ਸਾਹਿਬ ਅਰਦਾਸ ਕੀਤੀ। ਉਹ ਭੈਣ ਨੂੰ ਤਾਂ ਸਾਰਾ ਹੀ ਪਤਾ ਸੀ, ਕਹਿੰਦੀ ਮੈਂ ਪਹਿਲੀ ਵਾਰ ਗਈ ਸੀ, ਅਰਦਾਸ ਕੀਤੀ, ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਬਹੁਤ ਸਮਾਂ ਲੱਗ ਗਿਆ, ਸੰਗਤ ਬਹੁਤ ਜ਼ਿਆਦਾ ਸੀ। ਅਰਦਾਸ ਕੀਤੀ ਕਿ ਮਹਾਰਾਜ ਕਿਰਪਾ ਕਰੋ ਸਤਿਗੁਰੂ ਜੀ, ਮਹਾਰਾਜ ਭਰਾ ਬਾਹਰ ਇੱਦਾਂ ਜੇਲ੍ਹ ਵਿੱਚ ਹੈ, ਜੋ ਵੀ ਮਹਾਰਾਜ ਆਪ ਕਰਨਾ ਚਾਹੋ ਆਪ ਕਰੋ, ਮਿਹਰ ਕਰੋ ਭਰਾ ਨੂੰ ਮਹਾਰਾਜ ਇੱਥੇ ਜਾਂ ਤੇ ਵਾਪਸ ਭੇਜ ਦਿਓ ਜਾਂ ਉੱਥੇ ਜੇਲ੍ਹ ਵਿੱਚੋਂ ਬਰੀ ਹੋ ਜਾਵੇ, ਕਿਰਪਾ ਕਰੋ, ਮਿਹਰ ਕਰੋ। ਤੇ ਐਵੇਂ ਅਰਦਾਸ ਬੇਨਤੀ ਕੀਤੀ ਤੇ ਉਹ ਭਰਾ ਦਾ ਵੀ ਉਸ ਦਿਨ ਫੋਨ ਆ ਕੇ ਕਿਹਾ ਵੀ ਸਾਨੂੰ ਲੱਗਦਾ ਨਹੀਂ ਵੀ ਇਹ ਸਾਨੂੰ ਛੱਡਣਗੇ, ਵੀ ਕੋਈ ਜ਼ਿਆਦਾ ਹੀ ਕੋਈ ਗੱਲਬਾਤ ਹੋਈ ਆ, ਕਹਿੰਦੇ ਵੀ ਇਹਨਾਂ ਨੇ ਸਾਨੂੰ ਨਹੀਂ ਛੱਡਣਾ, ਸਾਨੂੰ ਨਹੀਂ ਲੱਗਦਾ ਵੀ ਇਹ ਸਾਨੂੰ ਇੱਥੋਂ ਪੰਜਾਬ ਘੱਲਣਗੇ ਜਾਂ ਜੇਲ੍ਹ ਚੋਂ ਛੱਡਣਗੇ, ਵੀ ਸਾਨੂੰ ਤਾਂ ਪਤਾ ਨਹੀਂ ਸਾਲ ਲੱਗਦਾ ਇੱਥੇ ਕਿ 2 ਸਾਲ ਲੱਗਦੇ, ਇੱਦਾਂ ਦਾ ਉਹਨਾਂ ਨੂੰ ਲੱਛਣ ਲੱਗਦੇ ਸੀ। ਤੇ ਖਾਲਸਾ ਜੀ ਉਹ ਭੈਣ ਨੇ ਫਿਰ ਇੱਥੇ ਚੁਪਹਿਰੇ ਸ਼ੁਰੂ ਕੀਤੇ, ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਬਹਿ ਕੇ ਬਾਣੀ ਪੜ੍ਹਨੀ ਸ਼ੁਰੂ ਕਰ ਲਈ। ਘਰੇ ਆ ਕੇ ਵੀ ਉਹ ਭੈਣ ਨੇ ਬਾਣੀ ਪੜ੍ਹਦੇ ਰਹਿਣਾ, ਸਤਿਗੁਰੂ ਦੀ ਮਿਹਰ ਨਾਲ ਕਿਰਪਾ ਕਰਦੇ ਰਹਿਣਾ।
ਤੇ ਖਾਲਸਾ ਜੀ, ਭੈਣ ਕਹਿੰਦੀ ਆ ਕਿ ਮਹਾਰਾਜ ਦੀ ਕਿਰਪਾ ਨਾਲ ਡੇਢ ਕੁ ਮਹੀਨਾ ਅਸੀਂ ਗਈਆਂ ਵਾਂ। 2 ਮਹੀਨੇ ਉਹਨੂੰ ਜੇਲ੍ਹ 'ਚ ਹੋ ਗਏ ਸੀ, ਡੇਢ ਮਹੀਨਾ ਬਾਅਦ ਭਾਵ 3.5 ਮਹੀਨੇ ਹੋ ਗਏ ਸੀ। ਤੇ ਉੱਥੇ ਇਹਨਾਂ ਨੇ ਕੋਈ ਵਕੀਲ ਵਗਾਲ ਵੀ ਵਗੈਰਾ ਕੀਤਾ ਸੀ, ਤੇ ਵਕੀਲ ਕਹਿੰਦਾ ਸੀ ਵੀ ਪੈਸੇ ਦਿਓ ਥੋੜ੍ਹੇ ਬਹੁਤ ਤੇ ਮੈਂ ਕੋਈ ਇੱਧਰ ਉੱਧਰ ਕਰਦਾ ਮਸਲੇ ਨੂੰ। ਤੇ ਵਕੀਲ ਨੇ ਇਹ ਗੱਲ ਕਹਿ ਦਿੱਤੀ ਸੀ ਵੀ ਤੁਸੀਂ ਸਾਲ ਇੱਕ ਤੇ ਪੱਕਾ ਇੱਥੇ ਰਹੋਗੇ, ਜਿੱਦਾਂ ਦਾ ਇਹ ਮਸਲਾ ਉਲਝਿਆ ਵੀ ਕਿਸੇ ਨੇ ਪੈਸੇ ਇੱਧਰ ਉੱਧਰ ਕੀਤੇ ਆ ਤੇ ਉਹਦੇ ਚੱਕਰ 'ਚ ਇਹਨਾਂ ਨੂੰ ਤਾਂ ਨਾ ਬੋਲੀ ਆਉਂਦੀ ਸੀ, ਨਾ ਇੰਗਲਿਸ਼ ਆਉਂਦੀ ਸੀ। ਤੇ ਉੱਥੇ ਫਿਰ ਸਾਰਾ ਜਿੱਦਾਂ ਤਾਣਾ ਬਾਣਾ ਬੁਣਦਾ ਗਿਆ ਤੇ ਇਹਨਾਂ ਨੂੰ ਕੋਈ ਸਮਝ ਹੀ ਨਾ ਆਈ ਤੇ ਇਹਨਾਂ ਨੂੰ ਇੰਨਾ ਚਿਰ ਹੋ ਗਿਆ। ਕਹਿੰਦੇ ਫਿਰ ਮੈਂ ਡੇਢ ਮਹੀਨਾ, ਭੈਣ ਕਹਿੰਦੀ, ਚੁਪਹਿਰਿਆਂ ਦੀ ਸੇਵਾ ਨਿਭਾਈ, ਬਾਬਾ ਦੀਪ ਸਿੰਘ ਸਾਹਿਬ ਅੱਗੇ ਤਰਲੇ ਕਰਨੇ ਵੀ ਬਾਬਾ ਜੀ ਕਿਰਪਾ ਕਰੋ, ਬਾਬਾ ਜੀ ਮਿਹਰ ਕਰੋ। ਤੇ ਕਹਿੰਦੀ ਭੈਣ ਦੱਸਦੀ ਆ, ਕਹਿੰਦੀ ਕਿ ਮੈਂ ਨਾ ਰਾਤ ਜਿੱਦਾਂ ਰਾਤ ਨੂੰ ਵੀ ਬਾਣੀ ਕਿਤੇ ਉੱਠ ਪੈਣਾ ਤੇ ਬਾਣੀ ਪੜ੍ਹਨੀ, ਜਦੋਂ ਕਿਤੇ ਬਾਥਰੂਮ ਜਾਣਾ ਜਾਂ ਉੱਦਾਂ ਉੱਠੀ ਹੋਣਾ ਪਾਣੀ ਪੀਣ ਨੂੰ, ਉਦੋਂ ਵੀ ਮੈਂ ਕਹਿਣਾ ਵੀ ਚਲੋ ਅੱਧਾ ਘੰਟਾ ਬਾਣੀ ਪੜ੍ਹ ਲਈ, ਅੱਧਾ ਘੰਟਾ ਘੰਟਾ ਬਾਣੀ ਪੜ੍ਹ ਕੇ ਫਿਰ ਸੌਣਾ। ਕਹਿੰਦੇ ਇੱਕ ਦਿਨ ਮੈਂ ਇੱਦਾਂ ਹੀ ਰਾਤ ਨੂੰ ਉੱਠੀ, ਉੱਠ ਕੇ ਤੇ ਮੈਂ ਜਲ ਛਕ ਕੇ ਤੇ ਫੇਰ ਲੰਮੇ ਪੈਣ ਲੱਗੀ, ਮੈਂ ਸੋਚਿਆ ਬਾਣੀ ਪੜ੍ਹ ਲੈਣੀ। ਕਹਿੰਦੀ ਮੈਂ ਬੈੱਡ ਦੇ ਨਾਲ ਢੋਅ ਲਾ ਕੇ ਤੇ ਪਾਠ ਕਰਨ ਲੱਗ ਪਈ ਚੌਪਈ ਸਾਹਿਬ ਦੇ ਕਿ ਮਹਾਰਾਜ ਇਹ ਬਾਣੀ ਜਿਹੜੀ ਮੈਂ ਪੜ੍ਹਦੀ ਹਾਂ ਮੇਰੇ ਭਰਾ ਨੂੰ ਲੱਗੇ ਤੇ ਉਹ ਉੱਥੋਂ ਛੁੱਟ ਜਾਵੇ। ਕਹਿੰਦੇ ਇੱਦਾਂ ਮੈਂ ਬਾਣੀ ਪੜ੍ਹਦੀ ਸਾਂ, ਪੜ੍ਹਦੀ ਪੜ੍ਹਦੀ ਨੂੰ ਝੋਕ ਆ ਗਈ, ਨੀਂਦ ਆ ਗਈ। ਕਹਿੰਦੇ ਜਦੋਂ ਨੀਂਦ ਆਈ ਤੇ ਬੜੇ ਨਿਹੰਗ ਸਿੰਘਾਂ ਦੇ ਦਰਸ਼ਨ ਹੋਏ ਕਿ ਸਾਡੇ ਪਿੰਡ ਨਾ ਇੱਦਾਂ ਗਰਾਊਂਡ ਆ ਸਕੂਲ ਦੀ, ਸਰਕਾਰੀ ਸਕੂਲ ਦੀ, ਉਹ ਗਰਾਊਂਡ ਦੇ ਵਿੱਚ ਸਿੰਘਾਂ ਨੇ ਆ ਕੇ ਬੱਗੀਆਂ ਖਿਲਾਰੀਆਂ, ਘੋੜੇ ਛੱਡੇ ਹੋਏ ਆ, ਸਿੰਘ ਬਹੁਤ ਬੈਠੇ, ਬੜੇ ਬੜੇ ਵੱਡੇ ਤੰਬੂ ਲੱਗੇ ਹੋਏ ਆ। ਕਹਿੰਦੀ ਵੀ ਮੈਂ ਉਹਨਾਂ ਦੇ ਕੋਲ, ਮੈਂ ਤੇ ਮੇਰੀ ਮਾਤਾ, ਅਸੀਂ ਮੈਨੂੰ ਦੋਵੇਂ ਜਾਣੀਆਂ ਨਜ਼ਰ ਆਈਆਂ। ਅਸੀਂ ਗਏ, ਅਸੀਂ ਜਾ ਕੇ ਫਤਿਹ ਬੁਲਾਈ। ਇੱਕ ਬਹੁਤ ਬਜ਼ੁਰਗ ਜੇ ਮਹਾਂਕਾਲ ਸਿੰਘ ਫਰਲੇ ਵਾਲੇ ਬੈਠੇ, ਭੈਣ ਨੂੰ ਪਤਾ ਨਹੀਂ ਸੀ ਫਰਲਾ ਕੀ ਹੁੰਦਾ। ਉਹ ਕਹਿੰਦੇ ਉਹਨਾਂ ਨੇ ਹੋਰ ਹੀ ਢੰਗ ਦਾ ਜਿੱਦਾਂ ਦਮਾਲਾ ਕਹਿ ਲਓ ਬੰਨਿਆ ਹੁੰਦਾ, ਪੱਗ ਹੁੰਦੀ, ਉਹ ਪਿੱਛੋਂ ਦੀ ਲਮਕਦਾ ਸੀ। ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਉਹ ਫਰਲਾ ਹੁੰਦਾ, ਮਹਾਂਕਾਲ ਸਿੰਘ ਉਹ। ਕਹਿੰਦੇ ਉਹਨੇ ਸਾਨੂੰ, ਮੈਂ ਉਹਨਾਂ ਦੇ ਵਿੱਚ ਸੁਪਨੇ ਵਿੱਚ ਉਹਨਾਂ ਨੂੰ ਕਹਿ ਰਹੀ ਹਾਂ, ਮਹਾਰਾਜ ਮੇਰਾ ਭਰਾ ਵਿਦੇਸ਼ ਵਿੱਚ ਫਸ ਗਿਆ, ਮਹਾਰਾਜ ਉਹ ਜੇਲ੍ਹ ਵਿੱਚ ਆ, ਕਿਰਪਾ ਕਰੋ ਸਿੰਘੋ, ਮੈਂ ਸੁਣਿਆ ਗੁਰੂ ਦੇ ਸਿੰਘਾਂ ਵਿੱਚ ਬੜੀ ਤਾਕਤ ਹੈ, ਜੇ ਉਹਨਾਂ ਕੋਲੋਂ ਅਰਦਾਸ ਕਰਾਵੇ ਸਾਰੇ ਮੋਰਚੇ ਫਤਿਹ ਹੁੰਦੇ। ਤੇ ਉਹ ਮਹਾਂਕਾਲ ਸਾਨੂੰ ਕਹਿਣ ਲੱਗੇ ਸਾਨੂੰ ਬੱਕਰਾ ਦੇ, ਸਾਨੂੰ ਇੱਕ ਬੱਕਰਾ ਦੇਵੇਂਗੀ ਭੈਣੇ, ਨੀ ਧੀਏ ਸਾਨੂੰ ਇੱਕ ਬੱਕਰਾ ਦੇਵੇਂਗੀ, ਗੁਰੂ ਕੇ ਖਾਲਸੇ ਨੂੰ ਬੱਕਰਾ ਦੇ, ਤੇਰਾ ਭਰਾ ਘਰੇ ਆ ਜਾਊਗਾ। ਸ਼ਹੀਦਾਂ ਅੱਗੇ ਇਹ ਅਰਦਾਸ ਕਰਦੇ ਆ, ਤੂੰ ਸ਼ਹੀਦਾਂ ਨੂੰ ਬੱਕਰਾ ਦੇ ਦੇ, ਅਸੀਂ ਤੈਨੂੰ ਇਹ ਵਚਨ ਦੇ ਦਿੰਦੇ ਆ, ਤੇਰਾ ਭਰਾ ਮੁੜ ਆਊਗਾ। ਕਹਿੰਦੇ ਵੀ ਕੀ ਬਣੀ ਇਹ ਗੱਲ, ਤੇ ਮੇਰੀ ਅੱਖ ਖੁੱਲ੍ਹ ਗਈ। ਮੈਂ ਆਪਣੀ ਮਾਤਾ ਨਾਲ ਗੱਲ ਕੀਤੀ, ਮੇਰੀ ਮਾਤਾ ਕਹਿੰਦੀ ਹਾਂ ਹੋ ਪੁੱਤ ਨਹੀਂ, ਆਪਾਂ ਬੱਕਰਾ ਨਹੀਂ ਕਿਸੇ ਨੂੰ ਦੇਣਾ, ਮਾਸ ਥੋੜ੍ਹਾ ਸਿੰਘ ਖਾਂਦੇ ਆ, ਇੱਦਾਂ ਉੱਦਾਂ। ਇਹ ਗੱਲਾਂ ਸਾਰਿਆਂ ਦੇ ਅੰਦਰ ਹੈ ਖਾਲਸਾ ਜੀ। ਇਹ ਗੱਲਾਂ ਦਾ ਜਵਾਬ ਤੇ ਦਾਸ ਨੂੰ ਸਾਰਾ ਪਤਾ, ਪਰ ਖਾਲਸਾ ਜੀ ਇਹਨਾਂ ਗੱਲਾਂ ਕਰਨ ਦਾ ਲਾਭ ਨਹੀਂ, ਕਿਉਂਕਿ ਜਿਹੜਾ ਮੂਰਖ ਹੁੰਦਾ ਨਾ, ਉਹ ਮੂਰਖ ਕਹਿੰਦਾ ਹੁੰਦਾ ਵੀ ਮੈਨੂੰ ਜਿੰਨੇ ਮਰਜ਼ੀ ਤੁਸੀਂ ਢੰਗ ਨਾਲ ਸਮਝਾ ਲਓ, ਮੈਂ ਨਹੀਂ ਮੰਨਣਾ, ਮੈਂ ਜਿਹੜੀ ਗੱਲ ਤੇ ਅੜਿਆ ਵਾਂ ਉਹੀ ਗੱਲ ਤੇ ਅੜੇ ਰਹਿਣਾ, ਮੈਂ ਕਿਸੇ ਦੀ ਗੱਲ ਨਹੀਂ ਮੰਨਣੀ। ਇਸ ਕਰਕੇ ਦਾਸ ਬਹੁਤਾ ਖੁੱਲ੍ਹ ਕੇ ਗੱਲ ਨਹੀਂ ਕਰਦਾ। ਨਹੀਂ ਤੇ ਖਾਲਸਾ ਜੀ ਜਿਹੜਾ ਝਟੰਗਾ ਹੈ ਗੁਰੂ ਘਰ ਦੇ ਵਿੱਚ ਪ੍ਰਵਾਨ ਹੈ। ਤੇ ਜਿਹੜਾ ਇਹ ਰੌਲਾ ਪਾਇਆ ਕਈ ਪੰਥੀਆਂ ਨੇ ਵੀ ਇਹ ਇੱਦਾਂ ਆ, ਉੱਦਾਂ ਆ। ਹਾਂ, ਚਟੰਗਾ ਸਾਰਿਆਂ ਵਾਸਤੇ ਨਹੀਂ ਆ, ਜਿਹੜਾ ਕੋਈ ਛਕਣਾ ਚਾਹੁੰਦਾ ਛਕ ਲਵੇ, ਜਿਹੜਾ ਨਹੀਂ ਛਕਣਾ ਚਾਹੁੰਦਾ ਨਾ ਛਕੇ। ਤੇ ਪਰ ਇਹ ਨਹੀਂ ਆ ਉਹ ਗੱਲ ਕਹਿ ਦੇਣੀ ਵੀ ਚਟੰਗਾ। ਹੁਣ ਖਾਲਸਾ ਜੀ ਇਕੱਲਾ ਚਟੰਗਾ ਛਕਦੇ, ਉਹ ਝੋਟੇ ਥੋੜ੍ਹਾ ਝੜਕਦੇ ਜਾਂ ਉਹ ਹੋਰ ਚੀਜ਼ਾਂ ਝੜਕਦੇ, ਉਹਨਾਂ ਵੱਲ ਨਹੀਂ ਮੁੱਖ ਕਰਦੇ। ਇੱਕ ਚਟੰਗਾ ਬੱਕਰੇ ਦਾ ਉਹ ਇਸ ਕਰਕੇ ਹੁੰਦਾ, ਜਦੋਂ ਦਸਮ ਬਾਣੀ ਦਾ ਪ੍ਰਕਾਸ਼ ਹੁੰਦਾ ਉਸ ਵੇਲੇ ਚਟੰਗੇ ਕੀਤੇ ਜਾਂਦੇ। ਸੰਤ ਗਿਆਨੀ ਜਰਨੈਲ ਸਿੰਘ ਜੀ ਹੁਣੀ ਖਾਲਸਾ ਜੀ, ਇਹਨਾਂ ਦਾ ਵੀ ਇੱਕ ਮਿਲਦਾ ਹਵਾਲਾ ਕਿ ਇਹਨਾਂ ਨੇ ਕਹਿਣਾ ਕੀਤਾ ਸੀ ਵੀ ਜੇ ਦਸਮ ਬਾਣੀ ਦੀ ਮਰਿਆਦਾ ਪੁੱਛਣੀ ਆ ਤੇ ਨਿਹੰਗਾਂ ਸਿੰਘਾਂ ਕੋਲ ਪੁੱਛੋ, ਸਾਨੂੰ ਇਹਦੇ ਬਾਰੇ ਨਹੀਂ ਪਤਾ, ਨਿਹੰਗਾਂ ਕੋਲ ਪੁੱਛੋ। ਤੇ ਅਹੇ ਮਹਾਰਾਜ ਉਹਨਾਂ ਨੂੰ ਕਿਉਂ ਪੁੱਛੀਏ? ਕਹਿੰਦੇ ਉਹਨਾਂ ਨੂੰ ਪੁੱਛ ਕੇ ਵੇਖੋ, ਜਦੋਂ ਦਸਮ ਦੀ ਬਾਣੀ ਦਾ ਪ੍ਰਕਾਸ਼ ਆਰੰਭ ਕਰਦੇ ਆ ਪਾਠ, ਤੇ ਪੰਜ ਬੱਕਰੇ ਝੜਕਦੇ ਆ। ਜਦੋਂ ਮੱਧ ਹੁੰਦਾ ਉਦੋਂ ਪੰਜ ਝੜਕਦੇ ਆ, ਤੇ ਜਦੋਂ ਖਾਲਸਾ ਜੀ ਸੰਪੂਰਨਤਾਈ ਹੁੰਦੀ ਆ ਤੇ 25 ਬੱਕਰੇ ਝੜਕਣੇ ਪੈਂਦੇ ਆ। ਇੱਕ ਬੱਕਰਾ 20,000 ਦਾ ਆਉਂਦਾ ਤੇ ਕਿੱਥੇ ਖਰਚਾ ਜਾਂਦਾ ਦਸਮ ਬਾਣੀ ਦਾ ਖਾਲਸਾ ਜੀ। ਅੱਜ ਤੇ ਲੋਕੀ 6100 ਰੁਪਈਆ, 7100 ਰੁਪਈਆ ਦੇਣ ਲੱਗਿਆਂ ਰੋਂਦੇ ਆ ਵੀ ਪਾਠੀ ਨੂੰ ਜ਼ਿਆਦਾ ਦੇਣੇ ਪੈਣੇ। ਇਹ ਪੁਰਾਣਿਆਂ ਸਮਿਆਂ 'ਚ ਖੇਡਾਂ ਸਨ। ਸਤਿਗੁਰੂ ਜੀ ਨੇ 2.5 ਲੱਖ ਦੀ ਖਾਲਸਾ ਜੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਸੀ ਸਿੰਘਾਂ ਵਾਸਤੇ, ਖਾਲਸੇ ਦੀ ਚੜ੍ਹਦੀ ਕਲਾ ਵਾਸਤੇ। ਸੋ ਬਹੁਤ ਬਹੁਤ ਮਹਿੰਗੀਆਂ ਚੀਜ਼ਾਂ ਮਹਾਰਾਜ ਦੇ ਵੇਲੇ ਤੋਂ ਚੱਲੀਆਂ ਆਉਂਦੀਆਂ ਤੇ ਅੱਜ ਲੋਕੀ ਕਹਿੰਦੇ ਆ ਲੈ ਐਵੇਂ ਪੈਸੇ ਫੂਕਣ ਦੀ ਕੀ ਲੋੜ ਆ, ਜੇ ਖਾਲਸੇ ਨੂੰ ਘਰੇ ਸੱਦਿਆ ਤੇ ਖਾਲਸੇ ਨੂੰ ਖੁਸ਼ ਕਰਕੇ ਤੋਰ ਦਿਓ, ਤੁਹਾਡੇ ਘਰ ਬਰਕਤਾਂ ਬਰਕਤਾਂ ਆਉਣਗੀਆਂ। ਇਹ ਖਾਲਸਾ ਜੀ ਜਦੋਂ ਖੇਡ ਬਣੀ, ਕਿਸੇ ਦਿਨ ਦਾਸ ਵੀਡੀਓ ਬਣਾਵੇਗਾ, ਆਪ ਜੀ ਨੂੰ ਸਾਰਾ ਸਮਝਾਵੇਗਾ ਕਿ ਚਟੰਗਾ ਕੀ ਹੁੰਦਾ, ਕਿਉਂ ਹੁੰਦਾ, ਕੀ ਕਾਰਨ ਹੈ, ਕਿਵੇਂ ਸਾਰਾ ਸਮਝ ਆਵੇ। ਤੇ ਖਾਲਸਾ ਜੀ ਇਹ ਜਦੋਂ ਇਹ ਕਿਹਾ ਤੇ ਉਹਨਾਂ ਨੇ ਮਾਤਾ ਨੇ ਮਨ੍ਹਾ ਕਰ ਦਿੱਤਾ। ਤੇ ਅਗਲੇ ਥੋੜ੍ਹੇ ਦਿਨਾਂ 'ਚ ਐਤਵਾਰ ਸੀ, ਐਤਵਾਰ ਭੈਣ ਕਹਿੰਦੀ ਮੈਂ ਚੁਪਹਿਰੇ ਤੇ ਗਈ ਤੇ ਮੈਂ ਆਪਣੀ ਭੈਣ ਨੂੰ ਪੁੱਛਿਆ ਤੇ ਆਪਾਂ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਚੱਲੀਏ। ਉੱਥੇ ਗਏ, ਉੱਥੇ ਜਾ ਕੇ ਅਸੀਂ ਅਰਦਾਸ ਕਰਾਈ। ਉੱਥੇ ਨਿਹੰਗਾਂ ਨੂੰ ਅਸੀਂ ਪੁੱਛਿਆ, ਨਿਹੰਗ ਸਿੰਘਾਂ ਨੂੰ ਕਿ ਬਾਬਾ ਜੀ ਬੱਕਰਾ ਕਿੱਥੇ ਦੇਈਦਾ? ਉਹ ਕਹਿੰਦੇ ਵੀ ਕੀ ਗੱਲ ਹੋਈ ਹੈ ਦੱਸੋ ਧੀਓ। ਕਹਿੰਦੇ ਵੀ ਇੱਦਾਂ ਮੈਨੂੰ ਸੁਪਨਾ ਆਇਆ, ਮੇਰਾ ਭਰਾ ਬਾਹਰ ਜੇਲ੍ਹ 'ਚ ਆ ਤੇ ਮੈਨੂੰ ਨੀਲੇ ਬਾਣੇ ਵਾਲੇ ਸਿੰਘ ਨੇ ਕਿਹਾ ਵੀ ਤੂੰ ਸ਼ਹੀਦਾਂ ਨੂੰ ਬੱਕਰਾ ਦੇ, ਅਸੀਂ ਤੇਰੇ ਭਰਾ ਨੂੰ ਛੁਡਾ ਦਿਆਂ। ਤੇ ਉਹ ਨਿਹੰਗ ਸਿੰਘ ਕਹਿਣ ਲੱਗਾ, ਇਹ ਕਿਤੇ ਪੇਤ ਧੀਏ ਚੜ੍ਹਦੀ ਕਲਾ ਹੋਈ ਆ, ਕੋਈ ਸ਼ਹੀਦ ਨੇ ਤੇਰੇ ਕੋਲ ਮੰਗਿਆ? ਤੇ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਜਿੱਥੇ ਛਾਉਣੀ ਹੋਏਗੀ, ਜਿੱਥੇ ਕੋਈ ਪਾਠ ਚੱਲਦਾ ਹੋਵੇਗਾ, ਚੰਡੀ ਦਾ ਜਾਪ ਚੱਲਦਾ ਹੋਵੇਗਾ, ਉੱਥੇ ਤੁਸੀਂ ਬੱਕਰਾ ਦੇ ਦਿਓ। ਤੇ ਫਿਰ ਖਾਲਸਾ ਜੀ ਭੈਣ ਹੁਣਾਂ ਨੇ ਨਿਹੰਗਾਂ ਸਿੰਘਾਂ ਨੂੰ ਬੱਕਰਾ ਦਿੱਤਾ। ਉਹਨਾਂ ਨੇ ਤਿਲਕ ਲਾ ਕੇ ਨਿਸ਼ਾਨਾਂ ਨੂੰ, ਜਿਹੜਾ ਨਿਸ਼ਾਨ ਸਾਹਿਬ ਹੁੰਦਾ ਗੁਰੂ ਘਰਾਂ ਦੇ ਵਿੱਚ, ਇਹਨੂੰ ਤਿਲਕ ਲੱਗਦਾ ਖਾਲਸਾ ਜੀ ਖੂਨ ਦਾ, ਇਹਨੂੰ ਤਿਲਕ ਲੱਗਦਾ, ਜਿੱਥੇ ਸ਼ਸਤਰ ਹੁੰਦੇ ਉਹਨਾਂ ਨੂੰ ਤਿਲਕ ਲੱਗਦਾ। ਤੇ ਜਦੋਂ ਚਟੰਗਾ ਕਰਕੇ ਅਰਦਾਸ ਕੀਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਖਾਲਸਾ ਜੀ, ਜਿਸ ਦਿਨ ਚਟੰਗਾ ਹੋਇਆ ਨਾ, ਉਸੇ ਰਾਤ ਸਾਨੂੰ ਸਾਡੇ ਭਰਾ ਦਾ ਫੋਨ ਆਉਂਦਾ। ਸਾਡੇ ਫੋਨ ਤੇ ਰਾਤ ਦੀ ਗੱਲ, ਸਾਰੇ ਸੁੱਤੇ ਸਾਂ ਤੇ ਫੋਨ ਬਹੁਤ ਵੱਜਿਆ, ਮੈਂ ਚੱਕ ਲਿਆ। ਜਦੋਂ ਚੱਕਿਆ ਤੇ ਅੱਗੋਂ ਮੇਰਾ ਭਰਾ ਬੋਲਿਆ ਵੀ ਮੈਨੂੰ ਇਹ ਭੇਜਣ ਲੱਗੇ ਆ ਤੇ ਮੈਂ ਦਿੱਲੀ ਜਾਂ ਬੰਬੇ ਉਤਰਾਂਗਾ, ਮੈਨੂੰ ਹੁਣ ਪਤਾ ਨਹੀਂ ਹੈ, ਮੈਂ ਤੁਹਾਨੂੰ ਦੱਸ ਦੇਵਾਂਗਾ, ਜੇ ਮੈਂ ਬੰਬੇ ਉਤਰਿਆ ਉੱਥੋਂ ਫੋਨ ਕਰੂੰਗਾ। ਤੇ ਖਾਲਸਾ ਜੀ ਉਹਨਾਂ ਨੇ ਫਿਰ ਉੱਥੋਂ ਡਿਪੋਰਟ ਕਰਕੇ ਇਹਨੂੰ ਭੇਜਿਆ ਸੀ ਤੇ ਬੰਬੇ ਤੇ ਪਤਾ ਨਹੀਂ ਦਿੱਲੀ ਦੱਸਿਆ ਸੀ ਉਹਨਾਂ ਨੇ ਕਿ ਬੰਬੇ ਦੱਸਿਆ ਸੀ, ਇੱਥੇ ਖਾਲਸਾ ਜੀ ਭਰਾ ਨੂੰ ਲਾਹਤਾ ਸੀ, ਦੂਜੇ ਦਿਨ ਹੀ ਚਾੜ੍ਹਤਾ ਸੀ ਉੱਧਰੋਂ। ਐਡੀ ਮਹਾਰਾਜ ਦੀ ਕਿਰਪਾ ਵਰਤੀ, ਇਹਨਾਂ ਦੋਵਾਂ ਨੂੰ ਡਿਪੋਰਟ ਕਰਕੇ ਉਹਨਾਂ ਨੇ ਭੇਜ ਦਿੱਤਾ ਸੀ, ਜਿਹੜਾ ਨਾਲ ਦਾ ਉਹਦੇ ਸੀਗਾ ਉਹਨੂੰ ਤੇ ਇਹਨੂੰ। ਐਡੀ ਸ਼ਹੀਦਾਂ ਨੇ ਕਲਾ ਵਰਤਾਈ, ਇੰਨੀ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰ ਕੀਤੀ। ਸੋ ਖਾਲਸਾ ਜੀ, ਜਿਨ੍ਹਾਂ ਨੂੰ ਸਮਝ ਨਹੀਂ ਆ ਉਹ ਸਿਰ ਡਿੱਕੇ ਕਰਦੇ ਆ, ਪਰ ਦਾਸ ਨੇ ਕਈਆਂ ਇਹਨਾਂ ਸਿੰਘਾਂ ਦੇ ਕਾਰਜ ਇਹੋ ਜਿਹੇ ਕਰਵਾਏ ਆ ਕਿ ਖਾਲਸਾ ਜੀ ਤੁਸੀਂ ਮੰਨ ਨਹੀਂ ਸਕਦੇ। ਇਹੋ ਇਹੋ ਜਿਹੀਆਂ ਚੀਜ਼ਾਂ, ਇਹੋ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੇ ਘਰ ਵਿੱਚ ਖਾਲਸਾ ਜੀ ਮਾੜੀਆਂ ਚੀਜ਼ਾਂ ਨੇ, ਤੇ ਮਾੜੀਆਂ ਚੀਜ਼ਾਂ ਬਿਨਾਂ ਚਟੰਗੇ ਤੋਂ ਨਿਕਲਦੀਆਂ ਹੀ ਨਹੀਂ, ਚਟੰਗਾ ਦੇਣਾ ਪੈਂਦਾ। ਸੋ ਜਿਨ੍ਹਾਂ ਨੂੰ ਇਹ ਸੋਝੀ ਆ ਜਾਂਦੀ, ਉਹ ਖਾਲਸਾ ਜੀ ਆਪ ਲੈ ਲੈ ਕੇ ਆਉਂਦੇ। ਇੱਕ ਖਾਲਸਾ ਜੀ ਸਿੰਘ ਸਾਹਿਬ ਜਥੇਦਾਰ ਹੋਏ ਆ ਬਾਬਾ ਕਰਮ ਸਿੰਘ ਸਾਹਿਬ ਡੰਡਿਆਂ ਵਾਲੇ, ਸ਼ਾਇਦ ਮਾਝੇ ਦੇ ਲੋਕਾਂ ਨੂੰ ਜ਼ਿਆਦਾ ਪਤਾ ਹੈ ਇਹ ਮਹਾਂਪੁਰਸ਼ਾਂ ਦੇ ਨਾਮ ਦਾ, ਚੜ੍ਹਾਈ ਕਰ ਗਏ ਨੇ। ਤੇ ਖਾਲਸਾ ਜੀ ਉਹਨਾਂ ਨੇ ਸਾਰੀ ਉਮਰ ਕਿਸੇ ਦੇ ਕੋਠੇ ਥੱਲੇ ਸੌਂ ਕੇ ਨਹੀਂ ਵੇਖਿਆ, ਨਾ ਉਹ ਛੱਤ ਥੱਲੇ ਕਦੇ ਸੁੱਤੇ ਆ, ਨਾ ਤੰਬੂ ਥੱਲੇ ਸੁੱਤੇ ਆ, ਉਹ ਖੁੱਲ੍ਹੇ ਮੈਦਾਨ ਅਸਮਾਨ ਥੱਲੇ ਸੁੱਤੇ ਆ ਸਾਰੀ ਉਮਰ। ਜਿੰਨਾ ਚਿਰ ਉਹਨਾਂ ਨੇ ਹੋਸ਼ ਸੰਭਾਲੀ ਆ ਨਾ, ਓਨਾ ਚਿਰ ਖਾਲਸਾ ਜੀ ਉਹਨਾਂ ਨੇ ਆਕਾਸ਼ ਦੇ ਥੱਲੇ, ਅਸਮਾਨ ਦੇ ਥੱਲੇ ਹੀ ਪਹਿਰਾ ਰੱਖਿਆ। ਮੀਂਹ ਆਵੇ, ਹਨੇਰੀ ਆਵੇ, ਬਾਹਰ ਹੀ ਸੌਂਦੇ ਸੀ। ਉਹ ਕਿਸੇ ਛੱਤ ਥੱਲੇ ਨਹੀਂ ਸੀ ਸੌਂਦੇ, ਨਾ ਤੰਬੂ ਦੇ ਵਿੱਚ ਸੌਂਦੇ ਸੀ। ਉਹਨਾਂ ਮਹਾਂਪੁਰਸ਼ਾਂ ਕੋਲ ਜੇ ਕਿਸੇ ਨੇ ਆ ਜਾਣਾ, ਬਾਬਾ ਜੀ ਪੁੱਤ ਹੈ ਨਹੀਂ, ਉਹਨਾਂ ਨੇ ਕਹਿਣਾ ਕਿੰਨੇ ਬੱਕਰੇ ਦੇਵੇਂਗੀ ਮਾਈਏ, ਜੇ ਦੋ ਦੇਵੇਂਗੀ ਦੋ ਪੁੱਤ ਲੈ ਲਾ, ਤਿੰਨ ਦੇਵੇਂਗੀ ਤਿੰਨ ਲੈ ਲਈਂ। ਖਾਲਸਾ ਜੀ ਮਾਝੇ ਦੇ ਵਿੱਚ ਇਹੋ ਇਹੋ ਜਿਹੇ ਘਰ ਨੇ, ਦਾਸ ਤੁਹਾਨੂੰ ਐਡਰੈਸ ਤੱਕ ਦੱਸ ਦੇਵੇਗਾ, ਜਿਨ੍ਹਾਂ ਦੇ ਘਰਾਂ ਵਿੱਚ ਦਾਸ ਗਿਆ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਸਾਡੀ ਤੇ ਅੱਗੇ ਫੁਲਵਾੜੀ ਜਿਹੜੀ ਆ ਉਹ ਸੰਤਾਂ ਦੇ ਨਾਂ ਤੇ ਬਾਬਾ ਕਰਮ ਸਿੰਘ ਨਿਹੰਗ ਸਿੰਘਾਂ ਨੇ ਬਚਨ ਕੀਤੇ, ਉਹਨਾਂ ਨੂੰ ਬੱਕਰੇ ਦਿੱਤੇ ਤੇ ਫਿਰ ਜਾ ਕੇ ਸਿੰਘ ਮਿਲੇ। ਦੂਰ ਕੀ ਜਾਣਾ ਖਾਲਸਾ ਜੀ, ਹੋਰ ਕਿਸੇ ਦੀ ਮੈਂ ਕੀ ਗੱਲ ਕਰਾਂ। ਦਾਸ ਦੇ ਘਰ ਭੁਜੰਗੀ ਆ ਅਜੀਤ ਸਿੰਘ। ਮਹਾਂਕਾਲ ਸਿੰਘ ਨੂੰ ਅਸੀਂ ਉੱਦਾਂ ਹੀ ਬੇਨਤੀ ਕੀਤੀ ਸੀ ਮੇਰੀ ਘਰ ਵਾਲੀ ਨੇ ਕਿ ਮਹਾਂਪੁਰਸ਼ੋ ਅਰਦਾਸ ਕਰੋ, ਪਹਿਲਾਂ ਭੁਜੰਗਣ ਹੈ। ਤੇ ਦਾਸ ਦੇ ਮਨ ਵਿੱਚ ਤੇ ਕੋਈ ਇਹੋ ਜਿਹੀ ਇੱਛਾ ਨਹੀਂ ਸੀ, ਮਹਾਰਾਜ ਜਾਣਦੇ ਆ। ਤੇ ਪਹਿਲਾਂ ਭੁਜੰਗਣ ਹੈ, ਕਿਰਪਾ ਕਰੋ, ਮਿਹਰ ਕਰੋ ਵੀ ਭੁਜੰਗੀ ਇਸ ਵਾਰ ਮਿਲ ਜਾਵੇ। ਤੇ ਖਾਲਸਾ ਜੀ ਮਹਾਂਕਾਲ ਸਿੰਘ ਨੇ ਪੰਜਾਂ ਸਿੰਘਾਂ ਦੇ ਕੋਲੋਂ ਰਗੜਾ ਲਗਵਾ ਕੇ, ਗਾੜ੍ਹਾ ਰਗੜਾ, ਪੂਰਾ ਸੁੱਖ ਨਿਧਾਨ ਪਾ ਕੇ, ਸੁੱਖਾ ਪਾ ਕੇ ਤੇ ਮਹਾਰਾਜ ਨੂੰ ਭੋਗ ਲਵਾ ਕੇ ਤੇ ਅਰਦਾਸ ਕੀਤੀ ਸੀ, ਮਹਾਰਾਜ ਵੀ ਇਹਨਾਂ ਦੇ ਘਰ ਭੁਜੰਗੀ ਦਿਓ, ਤੇ ਜਦੋਂ ਭੁਜੰਗੀ ਦਿਓਗੇ ਤੇ ਦੋ ਬੱਕਰੇ ਇਹਨਾਂ ਕੋਲੋਂ ਲਵਾਂਗੇ। ਤੇ ਖਾਲਸਾ ਜੀ ਮਹਾਰਾਜ ਨੇ ਮਿਹਰਾਂ ਕੀਤੀਆਂ, ਭੁਜੰਗੀ ਹੁੰਦਿਆਂ ਸਾਰ ਹੀ ਹੌਸਪੀਟਲ ਚਲਾ ਗਿਆ। ਉਹ ਇਸ ਕਰਕੇ ਗਿਆ, ਉਹਦੇ ਵਿੱਚ ਮੇਰੀ ਗਲਤੀ ਹੈ, ਮੈਂ ਆਪਣੀ ਗਲਤੀ ਮੰਨਦਾ ਹਾਂ, ਵੈਸੇ ਭਾਵੇਂ ਨਾ ਜਾਂਦਾ। ਉਹ ਖਾਲਸਾ ਜੀ ਜਦੋਂ ਭੁਜੰਗੀ ਹੋਇਆ ਨਾ, ਤੇ ਮੇਰੇ ਕੋਲ ਥੋੜ੍ਹੇ ਦਿਨ ਪਹਿਲਾਂ ਮੇਰੇ ਕੋਲ ਮਾਇਆ ਥੋੜ੍ਹੀ ਜਿਹੀ ਮਸਤਾਨੀ ਸੀ, ਕੋਈ ਜ਼ਿਆਦਾ ਮਾਇਆ ਕੋਲ ਨਹੀਂ ਸੀ ਮੇਰੇ ਆਪਣੀ। ਤੇ ਉਹ ਫਿਰ ਖਾਲਸਾ ਜੀ ਆਪਰੇਸ਼ਨ ਦੇ ਉੱਤੇ ਵੀ ਲੱਗੀ, ਤੇ ਦਾਸ ਨੇ ਨਾ ਮਨ ਵਿੱਚ ਸੋਚ ਲਿਆ ਵੀ ਜਿਹੜਾ ਨਿਹੰਗਾਂ ਸਿੰਘਾਂ ਨੂੰ ਬੱਕਰੇ ਦੇਣੇ ਆ ਨਾ ਦੋ ਅਜੀਤ ਸਿੰਘ ਦੇ, ਇਹ ਥੋੜ੍ਹਾ ਰੁਕ ਕੇ ਦੇ ਦੇਵਾਂਗੇ।
ਉਹ ਜਦੋਂ ਮੈਂ ਮਨ ਵਿੱਚ ਇਹ ਫੁਰਨਾ ਬਣਾਇਆ ਤੇ ਖਾਲਸਾ ਜੀ ਭੁਜੰਗੀ ਬਿਮਾਰ ਹੋ ਗਿਆ। ਉਹਦੇ ਉੱਤੇ 1.5 ਲੱਖ ਰੁਪਈਆ ਉਸ ਵੇਲੇ ਲੱਗਾ ਤੇ ਫਿਰ ਇੱਕ ਵਾਰ ਠੀਕ ਹੋ ਗਿਆ, ਘਰੇ ਲਿਆਂਦਾ, ਉਸੇ ਰਾਤ ਫੇਰ ਬਿਮਾਰ ਹੋ ਗਿਆ, ਫੇਰ ਲੈ ਕੇ ਗਏ, ਫੇਰ ਘਰੇ ਆਂਦਾ, ਫੇਰ ਲੈ ਕੇ ਗਏ। ਫਿਰ ਮੇਰੇ ਮਨ ਵਿੱਚ ਆਈ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਹੋਈ ਆ ਚਟੰਗੇ ਦੀ ਤੇ ਚਟੰਗੇ ਦਈਏ। ਖਾਲਸਾ ਜੀ ਉਸ ਵੇਲੇ ਫਿਰ ਦਾਸ ਨੇ 2 ਚਟੰਗੇ ਫੌਜਾਂ ਨੂੰ ਦਿੱਤੇ। ਜਦੋਂ ਉਹਨਾਂ ਚਟੰਗੇ ਝਟਕ ਕੇ ਤਿਲਕ ਲਾ ਕੇ ਅਰਦਾਸ ਸੋਧੀ, ਉਸ ਦਿਨ ਤੋਂ ਬਾਅਦ ਅਜੀਤ ਸਿੰਘ ਫਿਰ ਦੁਬਾਰਾ ਹਸਪੀਟਲ ਨਹੀਂ ਗਿਆ। ਸੋ ਇਹ ਖੇਡਾਂ ਨੇ ਖਾਲਸਾ ਜੀ ਗੁਰੂ ਖਾਲਸੇ ਪੰਥ ਦੇ ਵਿੱਚ, ਕੋਈ ਮੰਨੇ ਨਾ ਮੰਨੇ, ਦਾਸ ਨੇ ਤਾਂ ਅੱਖਾਂ ਨਾਲ ਬਹੁਤ ਕੁਝ ਵੇਖਿਆ। ਸੰਗਤਾਂ ਦੇ ਇੰਨੇ ਜਾਪ ਚੰਡੀ ਦੇ ਨੇ, ਚਟੰਗਾ ਹੁੰਦਾ ਤੇ ਖਾਲਸਾ ਜੀ ਮੋਰਚੇ ਫਤਿਹ ਹੋ ਜਾਂਦੇ। ਸੋ ਮਹਾਰਾਜ ਕਿਰਪਾ ਕਰਨ, ਸਤਿਗੁਰ ਮਿਹਰਾਂ ਵਰਤਾਉਣ। ਐਵੇਂ ਖਾਲਸਾ ਜੀ ਭੈਣ ਨੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਮਹਾਰਾਜ ਨੇ ਰਸਤਾ ਵਿਖਾਇਆ, ਖੇਡਾਂ ਵਰਤਾਈਆਂ ਤੇ ਚੜ੍ਹਦੀ ਕਲਾ ਵਰਤ ਗਈ। ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰ ਸਾਰਿਆਂ ਸੁੱਖਾਂ ਦੇ ਦਾਤੇ ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।